ਪੰਜਾਬ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਨੂੰ ਲੈ ਕੇ ਪੰਥਕ ਹਲਕਿਆਂ ਦੇ ਵਿੱਚ ਫੇਰ ਤੋਂ ਗਰਮਾ ਗਰਮੀ ਵਧੀ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਕੇਸਾਂ ਦੀ ਜਾਂਚ ਅਤੇ ਸਜ਼ਾ ਦੀ ਕਮੀ ਨੂੰ ਲੈ ਕੇ ਜਿੱਥੇ ਲੋਕਾਂ ਦੇ ਵਿੱਚ ਨਾਰਾਜ਼ਗੀ ਪਾਈ ਜਾ ਰਹੀ ਹੈ, ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਇਸ ਮਾਮਲੇ ਉੱਤੇ ਵੀ ਜੋ ਹੈ ਵੱਡਾ ਐਕਸ਼ਨ ਲਿਆ ਗਿਆ ਹੈ। ਵੱਡਾ ਬਿਆਨ ਦਿੰਦਿਆਂ ਸਖਤ ਕਾਨੂੰਨ ਲਿਆਉਣ ਦੀ ਮੰਗ ਕੀਤੀ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਘੱਟੋ-ਘੱਟ ਮੌਤ ਦੀ ਸਜ਼ਾ ਮਿਲਣੀ ਚਾਹੀਦੀ ਹੈ। ਉਹਨਾਂ ਆਖਿਆ ਹੈ ਕਿ 2015 ਤੋਂ akali dal ਸਰਕਾਰ ਦੇ ਵੱਲੋਂ ਧਾਰਾ 295 ਏ ਦੇ ਵਿੱਚ ਸੋਧ ਕਰਕੇ ਬੇਅਦਬੀ ਦੇ ਵਿਰੁੱਧ ਸਖਤ ਕਾਨੂੰਨ ਲਿਆਂਦਾ ਗਿਆ ਸੀ, ਪਰ ਅੱਜ ਤੱਕ ਸ਼੍ਰੀ ਹਰਿਮੰਦਰ ਸਾਹਿਬ ਸਣੇ ਹੋਈਆਂ ਹੋਰ ਘਟਨਾਵਾਂ ਦੀ ਨਾ ਢੁਕਵੀਂ ਜਾਂਚ ਹੋਈ ਹੈ ਅਤੇ ਨਾ ਹੀ ਕਿਸੇ ਦੋਸ਼ੀ ਨੂੰ ਸਜ਼ਾ ਮਿਲੀ ਹੈ।
ਦੇਖੋ, 2015 ਚ ਜਦੋਂ ਬੇਅਦਬੀਆਂ ਸ਼ੁਰੂ ਹੋਈਆਂ ਸੀ, ਉਸ ਤੋਂ ਪਹਿਲਾਂ ਵੀ ਸਾਡੀ ਹਮੇਸ਼ਾ ਇੱਕ ਮੰਗ ਰਹੀ ਆ ਕਿ ਜਿਹੜੀਆਂ ਬੇਅਦਬੀਆਂ ਹੋਈਆਂ, ਇਹ ਭਾਵੇਂ ਸਾਰੇ ਧਰਮ ਜਿਹੜੇ ਉਹ ਸਤਿਕਾਰਯੋਗ ਆ, ਪਰ ਬਹੁਤਾਤ ਦੇ ਵਿੱਚ ਜੇ ਸਾਰੀਆਂ ਇੰਸੀਡੈਂਟ ਦੇਖੀਆਂ ਜਾਣ ਤੇ ਉਹ ਗੁਰੂ ਘਰਾਂ ਦੇ ਨਾਲ, ਚਾਹੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਸੰਬੰਧਿਤ ਜਾਂ ਗੁਟਕਾ ਸਾਹਿਬਾਨ ਨਾਲ ਸੰਬੰਧਿਤ ਹੈ। ਤੇ ਅਸੀਂ ਤਦ ਦੀ ਵੀ ਮੰਗ ਕਰਦੇ ਸੀ ਕਿ ਇਹਨੂੰ ਕੈਪੀਟਲ ਪਨਿਸ਼ਮੈਂਟ ਦੇ ਵਿੱਚ ਕੀਤੀ ਜਾਵੇ। ਤੇ ਜਦੋਂ ਸ਼੍ਰੋਮਣੀ akali dal ਦੀ ਸਰਕਾਰ ਸੀ, ਉਦੋਂ ਵੀ ਇਹਨਾਂ ਨੇ ਬਿੱਲ ਇੰਟਰੋਡਿਊਸ ਕੀਤੇ ਸੀਗੇ, ਪਰ ਉਹ ਕੁਝ ਕਾਰਨਾਂ ਕਰਕੇ ਅਮੈਂਡਮੈਂਟਾਂ ਤਾਂ ਹੋਈਆਂ 295 ਦੇ ਵਿੱਚ, ਪਰ ਉਹ ਜਿਹੜੀਆਂ ਲਾਗੂ ਹੋਣੀਆਂ ਚਾਹੀਦੀਆਂ ਸੀ, ਕਿਉਂਕਿ ਸੈਂਟਰ ਦੀ ਇੰਡੀਅਨ ਪੀਨਲ ਕੋਡ ਜਿਹੜੀ ਹੁਣ ਉਹਨੇ ਉਹ ਨਵੀਂ ਬਣਾ ਦਿੱਤੀ, ਉਹਨੂੰ ਚੇਂਜ ਕਰ ਦਿੱਤੀ ਹੈ, BNSL ਕੀ BNS।
BNS।
ਤੇ ਉਹਦੇ ਵਿੱਚ ਕਿਉਂਕਿ ਸੈਂਟਰ ਦੇ ਅਧਿਕਾਰ ਖੇਤਰ ਚ ਆਉਂਦਾ ਤੇ ਪੰਜਾਬ ਸਰਕਾਰ ਨੇ ਇਹ ਤੇ ਜਨਰਲ ਹਾਊਸ ਵੀ ਸੱਦਿਆ ਅਸੈਂਬਲੀ ਦਾ। ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਪੰਜਾਬ ਸਰਕਾਰ ਨੂੰ, ਇਹਦੇ ਵਿੱਚ ਖਾਸ ਕਰਕੇ ਜਿਹੜਾ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਗੁਰੂ ਕੀ ਬਾਣੀ ਦੀ ਬੇਅਦਬੀ ਕਰਦਾ, ਉਹਨੂੰ ਸਜ਼ਾਏ ਮੌਤ ਜਿਹੜੀ ਆ ਉਹ ਇੰਟਰੋਡਿਊਸ ਕਰਨੀ ਚਾਹੀਦੀ ਆ, ਕਿਉਂਕਿ ਓਨਾ ਚਿਰ ਇਹ ਘਟਨਾਵਾਂ ਰੁਕਦੀਆਂ ਨਹੀਂ ਜਿੰਨਾ ਚਿਰ ਸਵੀਅਰ ਪਨਿਸ਼ਮੈਂਟ ਕਿਸੇ ਨੂੰ ਦਿੱਤੀ ਨਹੀਂ ਜਾਂਦੀ। ਸੋ ਚੰਗੀ ਗੱਲ ਇਹ ਆ ਲਿਆਏ ਆ ਤੇ ਪਰ ਉਹਨੂੰ ਮੈਂ ਸਮਝਦਾ ਰਾਜਨੀਤਿਕ ਤੌਰ ਤੇ ਨਾ ਵਰਤਿਆ ਜਾਵੇ। ਸੱਚਮੁੱਚ ਹੀ ਚਾਹੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਬੇਅਦਬੀ ਕਰਦਾ, ਕਿਸੇ ਧਰਮ ਦੇ ਕਕਾਰਾਂ ਦੀ, ਜਿੱਦਾਂ ਸਿੱਖਾਂ ਦੇ ਵਿੱਚ ਸਾਡੇ ਪੰਜ ਕਕਾਰ ਆ, ਉਹਨਾਂ ਦੀ ਵੀ ਕੋਈ ਬੇਅਦਬੀ ਕਰਦਾ ਤੇ ਉਹਦੇ ਲਈ ਸਵੀਅਰ ਪਨਿਸ਼ਮੈਂਟ ਚਾਹੀਦੀ, ਤੇ ਖਾਸ ਕਰਕੇ ਗੁਰੂ ਗ੍ਰੰਥ ਸਾਹਿਬ ਦੇ ਬੇਅਦਬੀ ਵਾਲਿਆਂ ਲਈ ਕੈਪੀਟਲ ਪਨਿਸ਼ਮੈਂਟ, ਸਜ਼ਾਏ ਮੌਤ ਚਾਹੀਦੀ।
ਪ੍ਰਧਾਨ ਜੀ, ਕਈ ਵਾਰੀ ਕਾਨੂੰਨ ਸਖਤ ਵੀ ਹੁੰਦੇ ਆ, ਪਰ ਇਨਵੈਸਟੀਗੇਸ਼ਨ ਲੈਵਲ ਤੇ ਉਹ ਮਾਮਲੇ ਜਿਹੜੇ ਆ ਉਹ ਫਿੱਕੇ ਪੈ ਜਾਂਦੇ। ਜੇ ਅਸੀਂ ਸੱਚਖੰਡ ਦਰਬਾਰ ਸਾਹਿਬ ਦੀ ਗੱਲ ਕਰੀਏ, ਹਰਿਮੰਦਰ ਸਾਹਿਬ ਦੀ, ਉੱਥੇ ਸਭ ਤੋਂ ਵੱਡੀ ਬੇਅਦਬੀ ਹੋਈ ਸੀ। ਤੁਹਾਨੂੰ ਲੱਗਦਾ ਕਿ ਉਹਦੇ 'ਚ ਹੁਣ ਤੱਕ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਗਈ ਹੈ?
ਦੇਖੋ, ਮੈਂ ਤਦ ਵੀ ਕਿਹਾ ਸੀ ਜਿਸਲੇ ਇਹ ਬੇਅਦਬੀ ਸੱਚਖੰਡ 'ਚ ਹੋਈ, ਉਹ ਤੋਂ ਪਹਿਲਾਂ ਇੱਕ ਬੇਅਦਬੀ ਹੋਈ ਸੀ। ਇੱਕ ਬੰਦੇ ਨੇ ਗੁਟਕਾ ਸਰੋਵਰ ਦੇ ਵਿੱਚ ਸਿੱਟ ਦਿੱਤਾ ਸੀ, ਉਹ ਬੰਦਾ ਫੜਿਆ ਵੀ ਗਿਆ। ਅਸੀਂ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਨੇ ਵੀ ਉਹਨੂੰ ਉਹ ਤੋਂ ਪੁੱਛ ਪੜਤਾਲ ਕੀਤੀ, ਪਰ ਉਹ ਅਸੀਂ ਫਿਰ ਜਿਹੜੇ ਪੁਲਿਸ ਦੇ ਸਪੁਰਦ ਕੀਤਾ, ਅੱਜ ਤੱਕ ਕੋਈ ਸਾਨੂੰ ਦੱਸਿਆ ਨਹੀਂ ਪਤਾ ਕੀ ਬਣਿਆ।
ਦੱਸ ਦਈਏ ਕਿ ਇਸ ਮੌਕੇ ਉਹਨਾਂ ਨੇ ਸਰਕਾਰ ਦੇ ਵੱਲੋਂ ਵੱਖਰੇ ਤੌਰ ਉੱਤੇ ਸ਼ਤਾਬਦੀਆਂ ਮਨਾਉਣ ਉੱਤੇ ਵੀ ਸਵਾਲ ਖੜੇ ਕੀਤੇ ਨੇ। ਅੰਮ੍ਰਿਤਸਰ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ।